ਸਵਿਚ ਫॉर ਚੇਂਜ ਜਿਹੜੀ ਇੱਕ ਸੰਸਥਾ ਜਿਹੜੀ ਫਾਊਂਡੇਸ਼ਨ ਨੇ, ਉਹਨਾਂ ਵੱਲੋਂ ਜੋ ਜਿਹੜੇ ਨੇ ਕੱਪੜੇ ਦੇ ਥੈਲੇ ਬਣਾ ਕੇ ਉਹ ਜਿਹੜੇ ਨੇ ਦੁਕਾਨਦਾਰਾਂ ਨੂੰ ਦਿੱਤੇ ਜਾ ਰਹੇ ਨੇ, ਆਮ ਲੋਕਾਂ ਨੂੰ ਦਿੱਤੇ ਜਾ ਰਹੇ ਨੇ ਕਿ ਉਹ ਜੋ ਹੈ ਪਲਾਸਟਿਕ ਦੇ ਥੈਲੀਆਂ ਇਸਤੇਮਾਲ ਨਾ ਕਰਨ ਤੇ ਉਹ ਥੈਲੇ ਜਿਹੜੇ ਜਦੋਂ ਘਰ ਤੋਂ ਬਾਹਰ ਸਮਾਨ ਲੈਣ ਜਾਂਦੇ ਨੇ ਤੇ ਥੈਲੇ ਜਿਹੜੇ ਲੈ ਕੇ ਜਾਣ ਤੇ ਉਹਨਾਂ ਵਿੱਚ ਹੀ ਸਮਾਨ ਘਰ ਵਿੱਚ ਲੈ ਕੇ ਆਉਣ, ਕਿਉਂਕਿ ਬਰਸਾਤ ਦਾ ਮੌਸਮ ਹੈ। ਅਕਸਰ ਦੇਖਿਆ ਹੋਣਾ ਕਿ ਜਿਹੜੀ ਪੋਲੀਥੀਨ ਦੀਆਂ ਥੈਲੀਆਂ ਹੁੰਦੀਆਂ ਉਹ ਜਿਹੜੇ ਪਾਣੀ ਦੇ ਨਾਲ ਵਹਿ ਕੇ ਜਿਹੜੀਆਂ ਨਾਲੇ ਨਦੀਆਂ ਦੇ ਵਿੱਚ ਜਾ ਕੇ ਇਕੱਠੀਆਂ ਹੋ ਜਾਂਦੀਆਂ ਤੇ ਪਾਣੀ ਨੂੰ ਕਿਧਰੇ ਕਿਧਰੇ ਉਸ ਨਾਲ ਕਾਫੀ ਨੁਕਸਾਨ ਹੁੰਦਾ।
ਮੈਂ ਬੇਸਿਕਲੀ ਪੰਜਾਬ ਤੋਂ ਨਹੀਂ ਹਾਂ, ਮੈਂ ਬੋਰਨ ਬਿਹਾਰੀ ਹਾਂ, ਠੀਕ ਹੈ, ਬਟ ਪੰਜਾਬ 'ਚ ਆ ਕੇ ਮੈਂ ਸੁਣਿਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤੀ ਮਾਤਾ, ਠੀਕ ਹੈ।
ਹੂੰ ਨਾ ਸਰ
ਸਿਰਫ ਪੜ੍ਹਨ ਵਾਸਤੇ ਨਹੀਂ ਸੁਣਿਆ ਨਾ, ਉਹਨੂੰ ਕਰਨਾ ਵੀ ਤਾਂ ਜ਼ਮੀਨੀ ਸਤਰ ਤੇ ਕਰਨਾ ਵੀ ਹੈ।
ਹੂੰ ਜ਼ਮੀਨੀ ਸਤਰ ਤੇ
ਸੋ ਸਾਨੂੰ ਆਪ ਅਵੇਅਰ ਹੋਣਾ ਪੈਣਾ, ਠੀਕ ਹੈ।
ਹੂੰ ਲੁਧਿਆਣਾ ਦੀ ਗੱਲ ਕਰੀਏ, ਹਰ ਸਬਜ਼ੀ ਮੰਡੀ ਜਿਹੜੀ ਮੰਡੀਆਂ ਲੱਗਦੀਆਂ ਥੋਕ ਵਿੱਚ ਉੱਥੇ ਜਿਹੜਾ ਇਹਦਾ ਇਸਤੇਮਾਲ ਹੋ ਰਿਹਾ।
ਅਸੀਂ ਤਾਂ ਦੇਖੋ ਜੀ ਸਾਰਿਆਂ ਨੂੰ ਰੋਕ ਹੀ ਰਹੇ ਹਾਂ, ਹੁਣ ਲੋਕੀ ਸਮਝਣ ਤਾਂ ਜ਼ਿਆਦਾ ਚੰਗੀ ਗੱਲ ਆ।
ਹੂੰ
ਆਹ ਦੇਖੋ ਮੇਰੇ ਪਲਾਸਟਿਕ ਦੇ ਜਿਵੇਂ ਲਿਫਾਫੇ ਮੈਂ ਲਿੱਤੇ ਨੇ ਉਹਨਾਂ ਕੋਲੋਂ, ਜਿਹੜੇ ਜਿਹੜੇ 'ਚ ਉਹਨਾਂ ਸਮਾਨ ਸੀਗੇ ਤੇ ਉਹਨਾਂ ਨੂੰ ਝੋਲਾ ਦਿੱਤਾ ਆਪਾਂ।
ਅੱਛਾ, ਝੋਲਾ ਦੇ ਕੇ ਤੁਸੀਂ ਉਹਨਾਂ ਦਾ ਪਲਾਸਟਿਕ ਦਾ ਬਹੁਤ ਵਧੀਆ।
ਪਲਾਸਟਿਕ ਲੈ ਲਿਆ ਮੈਂ, ਹੈ ਨਾ, ਨਾਲ ਦੀ ਨਾਲ ਲਿੱਤਾ ਹੈਗਾ ਤੇ ਉਹਦੇ 'ਚ ਉਹਨਾਂ ਨੂੰ ਵੀ ਖੁਸ਼ੀ ਹੋਈ, ਹੈ ਨਾ, ਕਿ ਇੱਕ ਜਿਹੜੀ ਚੀਜ਼ ਫਟ ਰਹੀ ਹੈ ਆਰਾਮ ਨਾਲ ਫਾੜ ਕੇ ਫਟਾਫਟ ਲਿਫਾਫੇ ਨੂੰ ਉਹਨਾਂ ਨੇ ਸਾਈਡ ਤੋਂ ਸੁੱਟਿਆ ਤੇ ਨਾਲ ਇਹ ਵਧੀਆ ਝੋਲਾ ਲਿੱਤਾ ਉਹਨਾਂ ਨੇ, ਤੇ ਉਹਨਾਂ ਨੂੰ ਆਪ ਨੂੰ ਵੀ ਲੱਗਾ।
ਹੂੰ ਹੂੰ
ਤੇ ਇੱਦਾਂ ਹੌਲੀ ਹੌਲੀ ਜਿਵੇਂ ਜਿਵੇਂ ਲੋਕਾਂ ਤੱਕ ਇਹ ਚੀਜ਼ ਪਹੁੰਚੇਗੀ ਨਾ, ਲੋਕਾਂ ਨੂੰ ਆਪਣੇ ਆਪ ਅਵੇਅਰਨੈਸ ਆਏਗੀ।
ਹੂੰ
ਮੈਨੂੰ ਪਤਾ ਹੈ ਕਿ ਪੰਜਾਬ ਵਾਸੀ ਹੈਗੇ ਨੇ ਇੱਦਾਂ ਦੇ ਕਿ ਉਹ ਚੀਜ਼ ਜਦੋਂ ਪਤਾ ਲੱਗ ਜਾਏ ਕਿ ਸਾਡੇ ਸਿਹਤ ਲਈ ਖਿਲਵਾੜ ਹੈ, ਉਹਨੂੰ ਜ਼ਰੂਰ ਅਪਣਾਉਣਗੇ।
ਅਵੇਅਰ ਕਰ ਰਹੇ ਹਾਂ ਕਿ ਜਿਹੜੇ ਪਲਾਸਟਿਕ ਦੇ ਲਿਫਾਫੇ ਹੁੰਦੇ ਆ, ਉਹਨਾਂ ਦੀ ਜਗ੍ਹਾ 'ਤੇ ਤੁਸੀਂ ਇਹ ਲਿਫਾਫੇ ਯੂਜ਼ ਕਰੋ ਕਿ ਜਿਹੜੇ ਦੁਬਾਰਾ ਵੀ ਤੁਸੀਂ ਅੱਗੇ ਯੂਜ਼ ਕਰ ਸਕਦੇ ਹੋ।
ਹੂੰ ਇਹ ਥੈਲੇ ਤੁਸੀਂ ਕਿੱਥੋਂ ਲੈ ਕੇ ਆਉਂਦੇ ਹੋ, ਕਿੰਨੇ ਪੈਸੇ ਤੇ ਖਰੀਦਦੇ ਹੋ, ਕਿੱਦਾਂ ਬਣਾ ਕੇ ਲੈ ਕੇ ਆਉਂਦੇ ਹੋ?
ਐਕਚੁਅਲੀ ਸਾਡੀ ਸੰਸਥਾ ਇੱਕ ਪ੍ਰੋਜੈਕਟ ਤੇ ਕੰਮ ਕਰ ਰਹੀ ਹੈ ਜਿਹਦਾ ਨਾਮ ਹੈ ਵੇਸਟ ਟੂ ਵਿਜ਼ਡਮ।
ਹੂੰ
ਉਹਦੇ ਵਿੱਚ ਅਸੀਂ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਪਿਛਲੇ ਤਿੰਨ ਸਾਲ ਤੋਂ ਕਿ ਤੁਸੀਂ ਕੋਈ ਵੀ ਤੁਹਾਡਾ ਡਰਾਈ ਵੇਸਟ ਹੈ ਕਿਸੇ ਵੀ ਤਰੀਕੇ ਦਾ, ਭਾਵੇਂ ਪਲਾਸਟਿਕ ਦਾ ਲਿਫਾਫਾ ਹੈ ਜਾਂ any kind of dry waste, ਤੁਸੀਂ ਡੰਪ ਕਰਨ ਦੇ ਬਦਲੇ ਸਾਨੂੰ ਡੋਨੇਟ ਕਰੋ, ਠੀਕ ਹੈ।
ਹੂੰ ਹੂੰ
ਉਸ ਤੋਂ ਕੀ ਹੋਏਗਾ ਕਿ ਸਭ ਤੋਂ ਪਹਿਲਾਂ ਆਪਣਾ ਇੱਕ ਹੀ ਕੰਪਲੀਟ ਹੋਏਗਾ, ਇਨਵਾਇਰਨਮੈਂਟ ਦੇ ਵਿੱਚ ਲੈਂਡਫਿਲਸ ਬਣਨਾ ਬੰਦ ਹੋ ਜਾਏਗਾ।
ਹੂੰ ਝੋਲੇ ਵੀ ਤੁਸੀਂ ਫੜੇ ਹੋਏ ਨੇ, ਲੋਕਾਂ ਨੂੰ ਦਿੱਤੀ ਹੋਗੀ, ਗੱਲਬਾਤ ਵੀ ਕੀਤੀ ਹੋਈ ਉਹਨਾਂ ਨਾਲ, ਤੇ ਕਿੱਦਾਂ ਦਾ ਲੱਗ ਰਿਹਾ ਉਹਨਾਂ ਨੂੰ ਕਿ ਉਹ ਮਤਲਬ ਸਮਝ ਰਹੇ ਨੇ ਇਸ ਗੱਲ ਨੂੰ?
ਸਰ, ਸਮਝਣ ਦੀ ਕੋਸ਼ਿਸ਼ ਕਰ ਰਿਹਾ ਹੈ। ਬਦਲਾਵ ਇੱਕੋ ਦਮ ਨਹੀਂ ਆਉਂਦਾ। ਬਦਲਾਵ ਲਿਆਉਣ ਲਈ ਆਪਾਂ ਨੂੰ ਕੰਸਿਸਟੈਂਸੀ, ਕੰਟੀਨਿਊਟੀ ਰੱਖਣੀ ਹੋਏਗੀ। ਬਾਰ-ਬਾਰ ਉਹਨਾਂ ਨੂੰ ਸੋਲਿਊਸ਼ਨ ਵੱਲ ਲੈ ਕੇ ਜਾਣਾ ਹੋਏਗਾ। ਆਪਾਂ ਬੰਦ ਕਰਨ ਤੇ ਤਾਂ ਜਾਂਦੇ ਹਾਂ, ਨਾਲ ਸੋਲਿਊਸ਼ਨਸ ਦੇਵਾਂਗੇ ਤਾਂ ਉਹ ਜ਼ਰੂਰ ਅਪਣਾਉਣਗੇ ਤੇ ਉਹ ਅਪਣਾ ਵੀ ਰਹੇ ਨੇ।
ਹੂੰ
ਕੋਈ ਵੀ ਕੱਪੜਾ ਜਿਹੜਾ ਕਿਸੇ ਨੂੰ ਦੁਬਾਰਾ ਨਹੀਂ ਪਵਾ ਸਕਦੇ ਜਾਂ ਨਹੀਂ ਪਾ ਸਕਦਾ ਕੋਈ ਬੰਦਾ ਕੱਟਿਆ ਫਟਿਆ, ਅਸੀਂ ਉਸ ਕੱਪੜੇ ਨੂੰ ਰੀਯੂਜ਼ ਕਰਕੇ ਥੈਲਾ ਬਣਾ ਰਹੇ ਹਾਂ ਔਰ ਜਿਹੜੀ ਮਹਿਲਾਵਾਂ ਥੈਲਾ ਬਣਾ ਰਹੀਆਂ ਉਹਨਾਂ ਲਈ ਇੱਕ ਰੋਜ਼ਗਾਰ ਵੀ ਹੋਗਾ।
ਹੂੰ ਹੂੰ
ਅਸੀਂ ਕਿਓਸਕ ਲਗਾਈਏ ਕਿ ਰੈਂਟਲ ਝੋਲਾ ਅਵੇਲੇਬਲ ਕਰਾ ਦਈਏ ਬੰਦੇ ਨੂੰ ਕਿ ਦਸ ਰੁਪਏ ਦਾ ਤੁਸੀਂ ਝੋਲਾ ਲੈ ਕੇ ਜਾਓ, ਆਪਣਾ ਕੰਮ ਕਰੋ, ਵਾਪਸ ਝੋਲਾ ਲੈ ਕੇ ਆਓ ਤੇ ਆਪਣਾ ਦਸ ਰੁਪਏ ਲੈ ਜਾਓ।
ਹੂੰ ਹੂੰ ਹੂੰ
ਤੁਹਾਡਾ ਪੋਲੀਥੀਨ ਵੀ ਤੁਹਾਡੇ ਨਾਲ ਕੈਂਸਰ ਲੈ ਕੇ ਨਹੀਂ ਜਾਏਗਾ, ਤੁਸੀਂ ਇਨਵਾਇਰਨਮੈਂਟ ਦਾ ਵੀ ਭਲਾ ਕਰ ਲਓਗੇ, ਆਪਣੇ ਘਰ ਪਰਿਵਾਰ ਦਾ ਵੀ ਭਲਾ ਕਰ ਲਓਗੇ ਤੇ ਸਮਾਜ ਦਾ ਵੀ ਭਲਾ ਕਰ।
ਹੂੰ
ਜੋ ਪਲਾਸਟਿਕ ਹੈ ਸਿਰਫ ਆਪਾਂ ਨੂੰ ਹੀ ਹਾਰਮ ਨਹੀਂ ਕਰ ਰਿਹਾ, ਸਿਰਫ ਲੋਕਾਂ ਨੂੰ ਨਹੀਂ ਕਰ ਰਿਹਾ, ਜਾਨਵਰਾਂ ਤੱਕ ਨੂੰ ਹਾਰਮ ਕਰ ਰਿਹਾ। ਆਪਾਂ ਕੀ ਕਰਦੇ ਹੈਗੇ ਕਿ ਚਲੋ ਆਪਾਂ ਗਊ ਮਾਤਾ ਨੂੰ ਦੇਣਾ ਹੈ, ਖਾਣਾ ਦੇਣਾ ਹੈ, ਪਲਾਸਟਿਕ 'ਚ ਬੰਨਿਆ ਸਿੱਟਤਾ। ਉਹ ਤੋਂ ਪਲਾਸਟਿਕ ਨੂੰ ਖੋਲ ਕੇ ਖਾ ਰਹੇ ਨਾ, ਉਹਨਾਂ ਅੰਦਰ ਕਿੰਨਾ ਪਲਾਸਟਿਕ ਜਾ ਰਿਹਾ।
ਨਹੀਂ, ਕਈ ਵਾਰ ਇਹ ਦੇਖਿਆ ਕਿ ਗਊਆਂ ਜਿਹੜੇ ਪਲਾਸਟਿਕ ਹੀ ਖਾ ਜਾਂਦੇ ਖਾਣ ਖਾਣ ਦੇ ਨਾਲ ਹੀ, ਤੇ ਕਈਆਂ ਵਾਰ ਉਹ ਜਦੋਂ ਮਤਲਬ ਉਹਨਾਂ ਦੇ ਪੇਟ 'ਚ ਬਿਮਾਰੀ ਫੈਲੀ ਹੈ, ਜੋ ਵੀ ਦੇਖਿਆ ਤਾਂ ਉਹ ਪਲਾਸਟਿਕ ਕਾਫੀ ਨਿਕਲਿਆ।
ਹਾਂਜੀ ਉਹਦੇ ਵਿੱਚ ਵੀਹ ਵੀਹ ਕਿਲੋ ਪਲਾਸਟਿਕ ਨਿਕਲਿਆ ਗਊ ਦੇ ਵਿੱਚ, ਗਈ- ਗਊ ਦੇ ਪੇਟ ਦੇ ਅੰਦਰੋਂ।
ਹਾਂਜੀ। ਹੂੰ
ਤੇ ਤੁਸੀਂ ਆਪ- ਆਪਾਂ ਖੁਦ ਹੀ ਦੇਖੀ ਨਾ, ਇੱਕ ਜਗ੍ਹਾ ਆਪਾਂ ਕਹਿ ਰਹੇ ਕਿ ਆਪਾਂ ਪੂਜ ਰਹੇ ਹਾਂ ਤੇ ਦੂਸਰੀ ਜਗ- ਜਗ੍ਹਾ ਆਪਾਂ ਹੀ ਹਾਰਮ ਦੇ ਰਹੇ ਹਾਂ।
ਬਿਲਕੁਲ।
ਉਹ ਨਹੀਂ ਹੋਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਪੋਲੂਸ਼ਨ ਲਗਾਤਾਰ ਵੱਧ ਰਿਹਾ ਹੈ ਤੇ ਜਿਹੜੇ ਖਾਸ ਕਰਕੇ ਜਿਹੜੇ ਪਲਾਸਟਿਕ ਦੀਆਂ ਪੰਨੀਆਂ ਹੁੰਦੀਆਂ, ਥੈਲੀਆਂ ਹੁੰਦੀਆਂ, ਜਿਹੜੇ ਬਾਜ਼ਾਰਾਂ ਵਿੱਚ ਲੋਕ ਜਿਨ੍ਹਾਂ ਵਿੱਚ ਸਮਾਨ ਪਾ ਕੇ ਆਪਣੇ ਘਰਾਂ ਦੇ ਵਿੱਚ ਲੈ ਕੇ ਜਾਂਦੇ ਨੇ, ਉਹਨਾਂ ਨਾਲ ਪਰਿਆਵਰਨ ਨੂੰ ਕਿਧਰੇ ਨਾ ਕਿਧਰੇ ਵੱਡਾ ਨੁਕਸਾਨ ਹੋ ਰਿਹਾ ਤੇ ਉਸ ਨੁਕਸਾਨ ਨੂੰ ਦੂਰ ਕਰਨ ਲਈ ਸਵਿਚ ਫਾਰ ਚੇਂਜ ਜਿਹੜੀ ਇੱਕ ਸੰਸਥਾ, ਜਿਹੜੀ ਫਾਊਂਡੇਸ਼ਨ ਹੈ, ਉਹਨਾਂ ਵੱਲੋਂ ਜੋ ਜਿਹੜੇ ਨੇ ਕੱਪੜੇ ਦੇ ਥੈਲੇ ਬਣਾ ਕੇ ਉਹ ਜਿਹੜੇ ਨੇ ਦੁਕਾਨਦਾਰਾਂ ਨੂੰ ਦਿੱਤੇ ਜਾ ਰਹੇ ਨੇ, ਆਮ ਲੋਕਾਂ ਨੂੰ ਦਿੱਤੇ ਜਾ ਰਹੇ ਨੇ ਕਿ ਉਹ ਜੋ ਹੈ ਪਲਾਸਟਿਕ ਦੀਆਂ ਥੈਲੀਆਂ ਇਸਤੇਮਾਲ ਨਾ ਕਰਨ ਤੇ ਉਹ ਥੈਲੇ ਜਿਹੜੇ ਜਦੋਂ ਘਰ ਤੋਂ ਬਾਹਰ ਸਮਾਨ ਲੈਣ ਜਾਂਦੇ ਨੇ ਤੇ ਥੈਲੇ ਜਿਹੜੇ ਲੈ ਕੇ ਜਾਣ ਤੇ ਉਹਨਾਂ ਵਿੱਚ ਹੀ ਸਮਾਨ ਘਰ ਵਿੱਚ ਲੈ ਕੇ ਆਉਣ, ਕਿਉਂਕਿ ਬਰਸਾਤ ਦਾ ਮੌਸਮ ਹੈ, ਅਕਸਰ ਦੇਖਿਆ ਹੋਣਾ ਕਿ ਜਿਹੜੇ ਪੋਲੀਥੀਨ ਦੀਆਂ ਥੈਲੀਆਂ ਹੁੰਦੀਆਂ ਉਹ ਜਿਹੜੇ ਪਾਣੀ ਦੇ ਨਾਲ ਵਹਿ ਕੇ ਜਿਹੜੀਆਂ ਨਾਲੇ ਨਦੀਆਂ ਦੇ ਵਿੱਚ ਜਾ ਕੇ ਇਕੱਠੀਆਂ ਹੋ ਜਾਂਦੀਆਂ ਤੇ ਪਾਣੀ ਨੂੰ ਕਿਧਰੇ ਕਿਧਰੇ ਉਸ ਨਾਲ ਕਾਫੀ ਨੁਕਸਾਨ ਹੁੰਦਾ। ਇੱਧਰ ਦੇਖ ਸਕਦੇ ਹੋ, ਝੋਲਾ ਅਪਣਾਓ ਧਰਤੀ ਬਚਾਓ ਇੱਕ ਸਲੋਗਨ ਜਿਹੜਾ ਦਿੱਤਾ ਗਿਆ, ਵੀ ਕੀ ਮਨ ਵਿੱਚ ਆਇਆ, ਤੁਸੀਂ ਕਿਸ ਤਰ੍ਹਾਂ ਜੋ ਹੈ ਇਸ ਨੂੰ ਸ਼ੁਰੂਆਤ ਕੀਤੀ ਗਈ?
ਸਰ, ਐਕਚੁਅਲੀ ਅੱਜ ਕੱਲ੍ਹ ਬਹੁਤ ਬਹੁਤ ਜ਼ਿਆਦਾ ਮਾਤਰਾ 'ਚ ਜਿਹੜੀ ਹੈਗੀ ਪਲਾਸਟਿਕ ਯੂਜ਼ ਕੀਤਾ ਜਾ ਰਿਹਾ ਵਾ, ਠੀਕ ਆ, ਤੇ ਇਹਦੇ ਨਾਲ ਜਿਹੜੀ ਹੈਗੀ ਆ ਕਾਫੀ ਪੋਲਿਊਸ਼ਨ ਵੱਧ ਰਿਹਾ ਵਾ, ਕਿਉਂਕਿ ਇਹ ਵਨ ਟਾਈਮ ਯੂਜ਼ ਹੁੰਦੇ ਆ ਤੇ ਉਹ ਤੋਂ ਬਾਅਦ ਲੋਕੀ ਥਰੋ ਕਰ ਦਿੰਦੇ ਆ ਤੇ ਉਹ ਅੱਜ ਕਦੇ ਵੀ ਮਤਲਬ ਉਹ ਵੇਸਟ ਹੀ ਜਾਂਦਾ ਵਾ, ਉਹ ਕਦੇ ਯੂਜ਼ 'ਚ ਨਹੀਂ ਆਉਂਦਾ ਦੁਬਾਰਾ। ਤੇ ਜਿਹੜੇ ਇਹ ਹੈ ਕਿ ਥੈਲੇ ਅਸੀਂ ਬਣਾਏ ਆ ਕੱਪੜਿਆਂ ਦੇ, ਜਿਹੜੇ ਵੇਸਟ ਜੋ ਲੋਕਾਂ ਦੇ ਕੱਪੜੇ ਹੁੰਦੇ ਆ ਜਾਂ ਜਿਨ੍ਹਾਂ ਦੇ ਯੂਜ਼ ਨਹੀਂ ਹੁੰਦੇ ਆ, ਉਹ ਕੱਪੜੇ ਅਸੀਂ ਲੋਕਾਂ ਤੋਂ ਲੈ ਕੇ, ਠੀਕ ਆ, ਜਿਨ੍ਹਾਂ ਦੇ ਲੋਕਾਂ ਨੇ ਸਾਨੂੰ ਦਿੱਤੇ ਆ, ਅਸੀਂ ਉਹਨਾਂ ਦੇ ਵੇਸਟ ਦੇ ਕ- ਆਪਣੇ ਥੈਲੇ ਬਣਾਏ ਆ, ਠੀਕ ਆ, ਤੇ ਉਹੀ ਅਸੀਂ ਲੋਕਾਂ ਨੂੰ ਦਿਖ- ਦੇ ਰਹੇ ਆ, ਵੰਡ ਰਹੇ ਆ, ਅਵੇਅਰ ਕਰ ਰਹੇ ਆ ਕਿ ਜਿਹੜੇ ਪਲਾਸਟਿਕ ਦੇ ਲਿਫਾਫੇ ਹੁੰਦੇ ਆ, ਉਹਨਾਂ ਦੀ ਜਗ੍ਹਾ ਤੇ ਤੁਸੀਂ ਇਹ ਲਿਫਾਫੇ ਯੂਜ਼ ਕਰੋ ਕਿ ਜਿਹੜੇ ਦੁਬਾਰਾ ਵੀ ਤੁਸੀਂ ਅੱਗੇ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ, ਬਸ, thank you.
ਬਿਲਕੁਲ, ਇਹ ਥੈਲੇ ਤੁਹਾਨੂੰ ਦਿਖਾ ਸਕਦੇ ਹਾਂ, ਇਸ ਤਰ੍ਹਾਂ ਦੇ ਥੈਲੇ ਜਿਹੜੇ ਨੇ ਇਸ ਸੰਸਥਾ ਵੱਲੋਂ ਜੋ ਹੈ ਲੋਕਾਂ ਕੋਲੋਂ ਬਣਵਾਏ ਗਏ ਨੇ ਤੇ ਉਸ ਤੋਂ ਬਾਅਦ ਲੋਕਾਂ ਨੂੰ ਵੰਡੇ ਵੀ ਜਾ ਰਹੇ ਨੇ, ਇਸ ਤੇ ਇਸਤੇਮਾਲ ਕਰਨ ਦੀ ਜਿਹੜੀ ਅਪੀਲ ਵੀ ਕੀਤੀ ਜਾ ਰਹੀ ਹੈ। ਇਹ ਥੈਲੇ ਤੁਸੀਂ ਕਿੱਥੋਂ ਲੈ ਕੇ ਆਉਂਦੇ ਹੋ, ਕਿੰਨੇ ਪੈਸੇ ਤੇ ਖਰੀਦਦੇ ਹੋ, ਕਿੱਦਾਂ ਬਣਾ ਕੇ ਲੈ ਕੇ ਆਉਂਦੇ ਹੋ?
ਐਕਚੁਅਲੀ ਸਾਡੀ ਸੰਸਥਾ ਇੱਕ ਪ੍ਰੋਜੈਕਟ ਤੇ ਕੰਮ ਕਰ ਰਹੀ ਹੈ ਜਿਹਦਾ ਨਾਮ ਹੈ ਵੇਸਟ ਟੂ ਵਿਜ਼ਡਮ।
ਹੂੰ
ਉਹਦੇ ਵਿੱਚ ਅਸੀਂ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਪਿਛਲੇ ਤਿੰਨ ਸਾਲ ਤੋਂ ਕਿ ਤੁਸੀਂ ਕੋਈ ਵੀ ਤੁਹਾਡਾ ਡਰਾਈ ਵੇਸਟ ਹੈ ਕਿਸੇ ਵੀ ਤਰੀਕੇ ਦਾ, ਭਾਵੇਂ ਪਲਾਸਟਿਕ ਦਾ ਲਿਫਾਫਾ ਹੈ ਜਾਂ any kind of dry waste, ਤੁਸੀਂ ਡੰਪ ਕਰਨ ਦੇ ਬਦਲੇ ਸਾਨੂੰ ਡੋਨੇਟ ਕਰੋ।
ਹੂੰ
ਠੀਕ ਹੈ, ਉਸ ਤੋਂ ਕੀ ਹੋਏਗਾ ਕਿ ਸਭ ਤੋਂ ਪਹਿਲਾਂ ਆਪਣਾ ਇੱਕ ਈ ਕੰਪਲੀਟ ਹੋਏਗਾ, ਐਨਵਾਇਰਮੈਂਟ ਦੇ ਵਿੱਚ ਲੈਂਡਫਿਲਸ ਬਣਨਾ ਬੰਦ ਹੋ ਜਾਏਗਾ।
ਹੂੰ
ਠੀਕ ਹੈ, ਫਿਰ ਅਸੀਂ ਆ ਜਾਂਦੇ ਹਾਂ ਸੈਕੰਡ ਸਬਜੈਕਟ ਤੇ, ਬੇਰੋਜ਼ਗਾਰੀ, ਜਿਹੜੀ ਸਭ ਤੋਂ ਵੱਡੀ ਆਪਣੇ ਸਮਾਜ ਦੀ ਸਮੱਸਿਆ ਹੈ। ਅਸੀਂ ਇੱਕ ਸੈਕੰਡ ਈ ਤੇ ਕੰਮ ਕਰ ਰਹੇ ਹਾਂ ਜਿਹਦੇ ਵਿੱਚ ਅਸੀਂ ਐਮਪਾਵਰਮੈਂਟ ਜਨਰੇਟ ਕਰਦੇ ਹਾਂ। ਹੁਣ ਜਿਵੇਂ ਕੋਈ ਵੀ ਕੱਪੜਾ ਜਿਹੜਾ ਕਿਸੇ ਨੂੰ ਦੁਬਾਰਾ ਨਹੀਂ ਪਵਾ ਸਕਦੇ ਜਾਂ ਨਹੀਂ ਪਾ ਸਕਦਾ ਕੋਈ ਬੰਦਾ ਕਟਿਆ ਫਟਿਆ, ਅਸੀਂ ਉਸ ਕੱਪੜੇ ਨੂੰ ਰੀਯੂਜ਼ ਕਰਕੇ ਥੈਲਾ ਬਣਾ ਰਹੇ ਹਾਂ ਔਰ ਜਿਹੜੀ ਮਹਿਲਾਵਾਂ ਥੈਲਾ ਬਣਾ ਰਹੀਆਂ ਉਹਨਾਂ ਲਈ ਇੱਕ ਰੋਜ਼ਗਾਰ ਵੀ ਹੋ ਗਿਆ।
ਹੂੰ ਹੂੰ ਹੂੰ
ਠੀਕ ਹੈ, ਫਿਰ ਦੁਬਾਰਾ ਤੁਹਾਡੇ ਐਨਵਾਇਰਮੈਂਟ ਲਈ ਇੱਕ ਸੋਲੂਸ਼ਨ ਹੋ ਗਿਆ ਕਿ ਪਲਾਸਟਿਕ ਦਾ ਅਲਟਰਨੇਟ ਆ ਗਿਆ। ਤੀਜੀ ਗੱਲ, ਜੇ ਆਪਾਂ ਮਾਰਕੀਟ ਦੇ ਵਿੱਚ ਦੇਖੀਏ ਕਿੱਥੇ ਵੀ, ਤਾਂ ਝੋਲੇ ਦੀ ਜਿਹੜੀ ਕੀਮਤ ਆ ਉਹ ਇੰਨੀ ਕੁ ਹੈ ਕਿ ਹਰ ਇੱਕ ਮਿਡਲ ਕਲਾਸ ਜਾਂ ਲੋਅਰ ਕਲਾਸ ਬੰਦਾ ਬਾਰ-ਬਾਰ ਉਹਨੂੰ ਐਫੋਰਡ ਨਹੀਂ ਕਰ ਸਕਦਾ, ਅਠਾਰਾਂ ਤੋਂ ਵੀਹ ਰੁਪਏ ਜਾਂ ਪੰਜਾਹ ਰੁਪਏ ਤੱਕ ਦਾ ਥੈਲਾ। ਠੀਕ ਹੈ, ਸੋ ਅਸੀਂ ਇੱਕ ਐਫਰਟਸ ਇਹ ਵੀ ਕਰ ਰਹੇ ਹਾਂ ਕਿ ਅਸੀਂ ਕਿਓਸਕ ਲਗਾਈਏ ਕਿ ਰੈਂਟਲ ਝੋਲਾ ਅਵੇਲੇਬਲ ਕਰਾ ਦਈਏ ਬੰਦੇ ਨੂੰ ਕਿ ਦਸ ਰੁਪਏ ਦਾ ਤੁਸੀਂ ਝੋਲਾ ਲੈ ਕੇ ਜਾਓ, ਆਪਣਾ ਕੰਮ ਕਰੋ, ਵਾਪਸ ਝੋਲਾ ਲੈ ਕੇ ਆਓ ਤੇ ਆਪਣਾ ਦਸ ਰੁਪਏ ਲੈ ਜਾਓ। ਤੁਹਾਡਾ ਪੋਲੀਥੀਨ ਵੀ ਤੁਹਾਡੇ ਨਾਲ ਕੈਂਸਰ ਲੈ ਕੇ ਨਹੀਂ ਜਾਏਗਾ, ਤੁਸੀਂ ਐਨਵਾਇਰਮੈਂਟ ਦਾ ਵੀ ਭਲਾ ਕਰ ਲਓਗੇ, ਆਪਣੇ ਘਰ ਪਰਿਵਾਰ ਦਾ ਵੀ ਭਲਾ ਕਰ ਲਓਗੇ ਤੇ ਸਮਾਜ ਦਾ ਵੀ ਭਲਾ ਕਰ।
ਇਸ ਤਰ੍ਹਾਂ ਦੇ ਤੁਸੀਂ ਕਿਧਰੇ ਕਾਊਂਟਰ ਵਗੈਰਾ ਲਗਾ ਰਹੇ ਹੋ ਜਿੱਥੇ ਅਵੇਲੇਬਲ ਹੋ ਸਕਦਾ ਹੈ ਅ, ਝੋਲਾ?
ਜੀ, ਅੱਗੇ ਅਸੀਂ ਨਗਰ ਨਿਗਮ ਤੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਮਿਲ ਕੇ ਕੁਝ ਪਲਾਨ ਕਰ ਰਹੇ ਹਾਂ ਕਿ ਜਿੱਥੇ ਵੀ ਸਭ ਤੋਂ ਜ਼ਿਆਦਾ ਪੋਲੀਥੀਨ ਜਨਰੇਟ ਹੁੰਦੀ ਹੈ, ਉੱਥੇ ਅਸੀਂ ਇੱਦਾਂ ਦੇ ਕਾਊਂਟਰ ਲਗਾਈਏ ਕਿ ਲੋਕੀ ਜਦੋਂ ਮੰਡੀ ਦੇ ਵਿੱਚ ਐਂਟਰ ਕਰ ਰਹੇ ਆ, ਉੱਥੋਂ ਝੋਲਾ ਲੈ ਕੇ ਐਂਟਰ ਕਰਨਗੇ। ਮੰਡੀ ਦੇ ਵਿੱਚ ਆਲਰੇਡੀ ਪਲਾਸਟਿਕ ਫ੍ਰੀ ਹੋ ਜਾਣਾ। ਤੁਸੀਂ ਦੇਖੋਗੇ ਕਈ ਛੋਟੀਆਂ ਛੋਟੀਆਂ ਜਿਹੜੀ ਸਬਜ਼ੀ ਮੰਡੀ ਲੱਗਦੀ ਹੈ, ਇੱਕ ਬੰਦਾ ਜਦੋਂ ਸਬਜ਼ੀ ਲੈਣ ਨੂੰ ਐਂਟਰ ਕਰਦਾ ਹੈ, ਅੱਠ ਤੋਂ ਦਸ ਪੋਲੀਥੀਨ ਆਪਣੇ ਨਾਲ ਕੈਰੀ ਕਰਦਾ।
ਬਿਲਕੁਲ
ਠੀਕ ਹੈ, ਪੋਲੀਥੀਨ ਉਦੋਂ ਹੀ ਬੰਦ ਹੋ ਸਕਦਾ ਜਦੋਂ ਅਸੀਂ ਸਾਰੇ ਐਫਰਟਸ ਕਰਾਂਗੇ, ਝੋਲਾ ਲੈ ਕੇ ਘਰੋਂ ਬਾਹਰ ਜਿੱਦਾਂ ਪਹਿਲੇ ਸਾਡੇ ਪੂਰਵਜ ਨਿਕਲਦੇ ਸੀ, ਅਸੀਂ ਫਿਰ ਨਿਕਲਣਾ ਸ਼ੁਰੂ ਕਰ ਦਈਏ। ਇਹ ਸਾਡਾ ਸਟੈਂਡਰਡ ਤਾਂ ਡਾਊਨ ਨਹੀਂ ਕਰਦਾ ਨਾ।
ਬਿਲਕੁਲ ਬਿਲਕੁਲ। ਲੇਕਿਨ ਪ੍ਰਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਅਕਸਰ ਜਿਹੜਾ ਕਹਿੰਦਾ ਕਿ ਪੋਲੀਥੀਨ ਤੇ ਰੋਕ ਲਗਾ ਦਿੱਤੀ ਗਈ ਹੈ, ਇਹਨੂੰ ਨਾ ਵੇਚੋ, ਤੇ ਲੇਕਿਨ ਕਾਰਵਾਈ ਜਿਹੜੀ ਜ਼ਮੀਨੀ ਸਤਰ ਤੇ ਹੈ, ਕਦੀ ਕਦੀ ਉਹ ਛਾਪੇ ਪੈ ਗਏ, ਕੁਝ ਹੋ ਗਿਆ, ਉਹਦੇ ਬਾਅਦ ਕਿਧਰੇ ਕੁਝ ਨਜ਼ਰ ਨਹੀਂ ਆਉਂਦਾ। ਤੁਸੀਂ ਇਸ ਇਲਾਕੇ ਵਿੱਚ ਵੀ ਜੋ ਹੈ ਹੁਣ ਤੁਸੀਂ ਰੇਹੜੀਆਂ ਫੜੀਆਂ ਤੇ ਜਾ ਕੇ ਝੋਲੇ ਦੇ ਰਹੇ ਸੀ, ਗੱਲਬਾਤ ਵੀ ਕਰ ਰਹੇ ਸੀ, ਲੇਕਿਨ ਉੱਥੇ ਵੀ ਪੋਲੀਥੀਨ ਦੇ ਢੇਰ ਲੱਗੇ ਸੀ।
ਦੇਖੋ, ਅ, ਪ੍ਰਸ਼ਾਸਨ ਦਾ ਜਿਹੜਾ ਸਵਾਲ ਹੈ, ਇਹ ਚੀਜ਼ ਜਿਹੜੀ ਪਲਾਸਟਿਕ ਨੂੰ ਬੈਨ ਕਰਨ ਦਾ ਆਥੋਰਾਈਜੇਸ਼ਨ ਹੈ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਤੇ ਨਗਰ ਨਿਗਮ ਦੋਨਾਂ ਕੋਲ ਹੈ।
ਬਿਲਕੁਲ
ਤੇ ਤੇ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਰੈਗੂਲਰ ਚਲਾਉਣ ਵਾਲੇ ਇਨੀਸ਼ੀਏਟਿਵ ਲੈ ਕੇ ਆਉਣ। ਨਾਲ ਦੇ ਨਾਲ ਦੇਖੋ, ਬੰਦ ਉਦੋਂ ਹੋਣਾ ਜਦੋਂ ਅਸੀਂ ਕੋਈ ਸਸਟੇਨੇਬਲ ਸੋਲੂਸ਼ਨ ਲੈ ਕੇ ਆਵਾਂਗੇ। ਠੀਕ ਹੈ, ਹੁਣ ਇੱਕ ਰੁਪਏ ਦੀ ਪੋਲੀਥੀਨ ਨਹੀਂ ਪੈਂਦੀ, ਬੰਦਾ ਆਰਾਮ ਨਾਲ ਦੇ ਵੀ ਦਿੰਦਾ ਆਪਣੇ ਪ੍ਰੋਡਕਟ ਨਾਲ।
ਬਿਲਕੁਲ
ਠੀਕ ਹੈ, ਸੋ ਝੋਲਾ ਜਦ ਤੱਕ ਅਸੀਂ ਫ੍ਰੀ ਆਫ ਕੋਸਟ ਵਾਲਾ ਮਾਈਂਡ 'ਚ ਲੋਕਾਂ ਨੇ ਨਹੀਂ ਦਿੰਦੇ ਆ, ਉਦੋਂ ਤੱਕ ਲੋਕਾਂ ਨੇ ਪੋਲੀਥੀਨ ਲੈਣਾ ਬੰਦ ਨਹੀਂ ਕਰਨਾ।
ਤੇ ਲੋਕਾਂ ਦੇ ਦਿਮਾਗ ਵਿੱਚ ਖੁਦ ਵੜਨਾ ਚਾਹੀਦਾ ਨਹੀਂ, ਘਰੋਂ ਝੋਲਾ ਲੈ ਕੇ ਆਉਣ, ਸਮਾਨ ਲੈ ਕੇ ਜਾਣ ਤੇ ਉਹ ਘਰ ਜਾ ਕੇ ਸੰਭਾਲਣ।
ਪਿਛਲੇ ਇੱਕ ਘੰਟੇ ਤੋਂ ਆਪਣੀ ਟੀਮ ਨਾਲ ਇੱਥੇ ਝੋਲਾ ਵੰਡ ਰਿਹਾ। ਹਰੇਕ ਫਰੂਟ ਦੀ ਦੁਕਾਨ ਤੇ ਵੀ ਜਾ ਕੇ ਮੈਂ ਇਹ ਕਹਿ ਰਿਹਾ, ਖਰੀਦਣ ਵਾਲੇ ਨੂੰ ਵੀ ਤੇ ਵੇਚਣ ਵਾਲੇ ਨੂੰ ਵੀ, ਕਿ ਤੁਸੀਂ ਸਿਹਤ ਵੇਚ ਰਹੇ ਹੋ, ਉਹ ਸਿਹਤ ਖਰੀਦ ਰਿਹਾ, ਨਾਲ ਕੈਂਸਰ ਕਿਉਂ ਵੇਚ ਰਹੇ ਹੋ ਇੱਕ ਦੂਜੇ ਨੂੰ? ਠੀਕ ਹੈ, ਕਿਉਂਕਿ ਉਹ ਵੀ ਨਾਲ ਕੇਲੇ ਦੇ ਨਾਲ ਹੀ ਦੇਖੋ ਇੱਕ ਪੋਲੀਥੀਨ ਇੱਕ ਕੈਂਸਰ ਕੈਰੀ ਕਰ ਰਿਹਾ ਬੰਦਾ।
ਇੱਕ ਜਗ੍ਹਾ ਸਿਹਤ ਦਾ ਸਮਾਨ ਵੇਚ ਰਹੇ ਤੇ ਨਾਲ ਕੈਂਸਰ ਦੇ ਰਿਹਾ।
ਕਰ ਠੀਕ ਹੈ, ਮੈਂ ਬੇਸਿਕਲੀ ਪੰਜਾਬ ਤੋਂ ਨਹੀਂ ਹਾਂ, ਮੈਂ ਬੋਰਨ ਬਿਹਾਰੀ ਹਾਂ।
ਤੁਹਾਡਾ ਕਹਿਣਾ ਹੈ?
ਠੀਕ ਹੈ, ਬਟ ਪੰਜਾਬ 'ਚ ਆ ਕੇ ਮੈਂ ਸੁਣਿਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤੀ। ਠੀਕ ਹੈ, ਸਿਰਫ ਪੜ੍ਹਨ ਵਾਸਤੇ ਨਹੀਂ ਸੁਣਿਆ ਨਾ, ਉਹਨੂੰ ਕਰਨਾ ਵੀ ਤਾਂ ਜ਼ਮੀਨੀ ਸਤਰ ਤੇ ਕਰਨਾ ਵੀ ਹੈ।
ਜ਼ਮੀਨੀ ਸਤਰ ਤੇ।
ਸੋ ਸਾਨੂੰ ਆਪ ਅਵੇਅਰ ਹੋਣਾ ਪੈਣਾ।
ਠੀਕ ਹੈ, ਤੇ ਕੰਮ ਕਰਨਾ ਪੈਣਾ।
ਬਿਲਕੁਲ। ਤੁਸੀਂ ਕਿੱਦਾਂ ਮਹਿਸੂਸ ਕੀਤਾ? ਤੁਸੀਂ ਵੀ ਕਾਫੀ ਦੇਰ ਦਾ ਅਸੀਂ ਦੇਖ ਰਹੇ ਸੀ, ਝੋਲੇ ਲੋਕਾਂ ਨੂੰ ਦੇ ਰਹੇ ਸੀ, ਸਮਝਾ ਵੀ ਰਹੇ ਸੀ, ਕਿੱਦਾਂ ਲੱਗ ਰਿਹਾ, ਲੋਕਾਂ ਦੀ ਸਮਝ ਆ ਰਿਹਾ?
ਦੇਖੋ, ਲੋਕਾਂ ਦੇ ਸਮਝ 'ਚ ਹੱਲੇ ਜਿਵੇਂ ਆਪਾਂ ਇੱਕੋ ਦਮ ਆਉਂਦੇ ਹਾਂ ਨਾ, ਜਦੋਂ ਵੀ ਕੋਈ ਚੀਜ਼ ਨੂੰ ਅਪਲਾਈ ਕਰਦੇ ਹਾਂ, ਤਾਂ ਹੁਣ ਮੈਂ ਦੇਖ ਰਿਹਾ ਸੀ ਕਿ ਜਿਵੇਂ ਕੋਈ ਫਰੂਟਸ ਨੇ ਜਾਂ ਕੋਈ ਆਲਰੇਡੀ ਲੋਕ ਆਹ ਦੇਖੋ ਮੇਰੇ ਪਲਾਸਟਿਕ ਦੇ ਜਿਵੇਂ ਲਿਫਾਫੇ ਮੈਂ ਲਿੱਤੇ ਨੇ ਉਹਨਾਂ ਕੋਲੋਂ, ਜਿਹੜੇ ਜਿਹੜੇ 'ਚ ਉਹਨਾਂ ਸਮਾਨ ਸੀਗੇ ਤੇ ਉਹਨਾਂ ਨੂੰ ਝੋਲਾ ਦਿੱਤਾ ਆਪਾਂ।
ਹੂੰ ਅੱਛਾ, ਝੋਲਾ ਦੇ ਕੇ ਤੁਸੀਂ ਉਹਨਾਂ ਦਾ ਪਲਾਸਟਿਕ ਦਾ ਬਹੁਤ ਵਧੀਆ।
ਪਲਾਸਟਿਕ ਲੈ ਲਿਆ ਮੈਂ, ਹੈ ਨਾ, ਨਾਲ ਦੀ ਨਾਲ ਲਿੱਤਾ ਹੈਗਾ ਤੇ ਉਹਦੇ 'ਚ ਉਹਨਾਂ ਨੂੰ ਵੀ ਖੁਸ਼ੀ ਹੋਈ, ਹੈ ਨਾ, ਕਿ ਇੱਕ ਜਿਹੜੀ ਚੀਜ਼ ਫਟ ਰਹੀ ਹੈ ਆਰਾਮ ਨਾਲ ਫਾੜ ਕੇ ਫਟਾਫਟ ਲਿਫਾਫੇ ਨੂੰ ਉਹਨਾਂ ਨੇ ਸਾਈਡ ਤੋਂ ਸੁੱਟਿਆ ਤੇ ਨਾਲ ਇਹ ਵਧੀਆ ਝੋਲਾ ਲਿੱਤਾ ਉਹਨਾਂ ਨੇ, ਤੇ ਉਹਨਾਂ ਨੂੰ ਆਪ ਨੂੰ ਵੀ ਲੱਗਾ।
ਹੂੰ ਹੂੰ
ਤੇ ਇੱਦਾਂ ਹੌਲੀ ਹੌਲੀ ਜਿਵੇਂ ਜਿਵੇਂ ਲੋਕਾਂ ਤੱਕ ਇਹ ਚੀਜ਼ ਪਹੁੰਚੇਗੀ ਨਾ, ਲੋਕਾਂ ਨੂੰ ਆਪਣੇ ਆਪ ਅਵੇਅਰਨੈਸ ਆਏਗੀ।
ਹੂੰ
ਮੈਨੂੰ ਪਤਾ ਹੈ ਕਿ ਪੰਜਾਬ ਵਾਸੀ ਹੈਗੇ ਨੇ ਇੱਦਾਂ ਦੇ ਕਿ ਉਹ ਚੀਜ਼ ਜਦੋਂ ਪਤਾ ਲੱਗ ਜਾਏ ਕਿ ਸਾਡੇ ਸਿਹਤ ਲਈ ਖਿਲਵਾੜ ਹੈ, ਉਹਨੂੰ ਜ਼ਰੂਰ ਅਪਣਾਉਣਗੇ, ਮੈਨੂੰ ਪੂਰਾ ਵਿਸ਼ਵਾਸ ਹੈਗਾ।
ਤੁਸੀਂ ਕਿੱਦਾਂ ਦੇਖ ਰਹੇ ਹੋ? ਤੁਸੀਂ ਵੀ ਇਸ ਗਰੁੱਪ ਦੇ ਮੈਂਬਰ ਹੋ, ਝੋਲੇ ਵੀ ਤੁਸੀਂ ਫੜੇ ਹੋਏ ਨੇ, ਲੋਕਾਂ ਨੂੰ ਦਿੱਤੀ ਹੋਗੀ, ਗੱਲਬਾਤ ਵੀ ਕੀਤੀ ਹੋਈ ਉਹਨਾਂ ਨਾਲ, ਤੇ ਕਿੱਦਾਂ ਦਾ ਲੱਗ ਰਿਹਾ ਉਹਨਾਂ ਨੂੰ ਕਿ ਉਹ ਮਤਲਬ ਸਮਝ ਰਹੇ ਨੇ ਇਸ ਗੱਲ ਨੂੰ?
ਸਰ, ਸਮਝਣ ਦੀ ਕੋਸ਼ਿਸ਼ ਕਰ ਰਿਹਾ ਹੈ। ਬਦਲਾਵ ਇੱਕੋ ਦਮ ਨਹੀਂ ਆਉਂਦਾ। ਬਦਲਾਵ ਲਿਆਉਣ ਲਈ ਆਪਾਂ ਨੂੰ ਕੰਸਿਸਟੈਂਸੀ, ਕੰਟੀਨਿਊਟੀ ਰੱਖਣੀ ਹੋਏਗੀ। ਬਾਰ-ਬਾਰ ਉਹਨਾਂ ਨੂੰ ਸੋਲਿਊਸ਼ਨ ਵੱਲ ਲੈ ਕੇ ਜਾਣਾ ਹੋਏਗਾ। ਆਪਾਂ ਬੰਦ ਕਰਨ ਤੇ ਤਾਂ ਜਾਂਦੇ ਹਾਂ, ਨਾਲ ਸੋਲਿਊਸ਼ਨਸ ਦੇਵਾਂਗੇ ਤਾਂ ਉਹ ਜ਼ਰੂਰ ਅਪਣਾਉਣਗੇ ਤੇ ਉਹ ਅਪਣਾ ਵੀ ਰਹੇ ਨੇਗੇ।
ਹੂੰ ਕਿੰਨਾ ਕੁ ਮਤਲਬ ਨੁਕਸਾਨ ਹੈ ਕਿ ਪਲਾਸਟਿਕ ਦੇ ਜਿਹੜਾ ਸਮਾਨ ਹੈ ਜਾਂ ਪਲਾਸਟਿਕ ਦੇ ਥੈਲੇ ਹੁੰਦੇ ਨੇ, ਉਹਨਾਂ ਨੂੰ ਕਿੰਨਾ ਕੁ ਤੁਸੀਂ ਮੰਨਦੇ ਹੋ ਕਿ ਕਿੰਨਾ ਕੁ ਪਰਿਆਵਰਨ ਨੂੰ ਨੁਕਸਾਨ ਹੋ ਰਿਹਾ ਜਾਂ ਲੋਕਾਂ ਨੂੰ ਜੋ ਹੈ ਬਿਮਾਰੀਆਂ ਵਿੱਚ ਫੈਲਾ ਰਿਹਾ ਉਹ?
ਸਰ, ਜੋ ਪਲਾਸਟਿਕ ਹੈ ਸਿਰਫ ਆਪਾਂ ਨੂੰ ਹੀ ਹਾਰਮ ਨਹੀਂ ਕਰ ਰਿਹਾ, ਸਿਰਫ ਲੋਕਾਂ ਨੂੰ ਨਹੀਂ ਕਰ ਰਿਹਾ, ਜਾਨਵਰਾਂ ਤੱਕ ਨੂੰ ਹਾਰਮ ਕਰ ਰਿਹਾ। ਆਪਾਂ ਕੀ ਕਰਦੇ ਹੈਗੇ ਕਿ ਚਲੋ ਆਪਾਂ ਗਊ ਮਾਤਾ ਨੂੰ ਦੇਣਾ ਹੈ, ਖਾਣਾ ਦੇਣਾ ਹੈ, ਪਲਾਸਟਿਕ 'ਚ ਬੰਨਿਆ ਸਿੱਟਤਾ। ਉਹ ਤੋਂ ਪਲਾਸਟਿਕ ਨੂੰ ਖੋਲ ਕੇ ਖਾ ਰਹੇ ਨਾ, ਉਹਨਾਂ ਅੰਦਰ ਕਿੰਨਾ ਪਲਾਸਟਿਕ ਜਾ ਰਿਹਾ।
ਨਹੀਂ, ਕਈ ਵਾਰ ਇਹ ਦੇਖਿਆ ਕਿ ਗਊਆਂ ਜਿਹੜੇ ਪਲਾਸਟਿਕ ਹੀ ਖਾ ਜਾਂਦੇ ਖਾਣ ਖਾਣ ਦੇ ਨਾਲ ਹੀ, ਤੇ ਕਈਆਂ ਵਾਰ ਉਹ ਜਦੋਂ ਅ, ਮਤਲਬ ਉਹਨਾਂ ਦੇ ਪੇਟ 'ਚ ਬਿਮਾਰੀ ਫੈਲੀ ਹੈ, ਜੋ ਵੀ ਦੇਖਿਆ ਤਾਂ ਉਹ ਪਲਾਸਟਿਕ ਕਾਫੀ ਨਿਕਲਿਆ।
ਹਾਂਜੀ, ਉਹਦੇ ਵਿੱਚ ਵੀਹ ਵੀਹ ਕਿਲੋ ਪਲਾਸਟਿਕ ਨਿਕਲਿਆ ਗਊ ਦੇ ਵਿੱਚ, ਗਊ ਦੇ ਪੇਟ ਦੇ ਅੰਦਰੋਂ।
ਹਾਂਜੀ। ਹੂੰ
ਤੇ ਤੁਸੀਂ ਆਪਾਂ ਖੁਦ ਹੀ ਦੇਖੀ ਨਾ, ਇੱਕ ਜਗ੍ਹਾ ਆਪਾਂ ਕਹਿ ਰਹੇ ਕਿ ਆਪਾਂ ਪੂਜ ਰਹੇ ਹਾਂ ਤੇ ਦੂਸਰੀ ਜਗ੍ਹਾ ਆਪਾਂ ਹੀ ਹਾਰਮ ਦੇ ਰਹੇ ਹਾਂ।
ਹੂੰ ਬਿਲਕੁਲ।
ਉਹ ਨਹੀਂ ਹੋਣਾ ਚਾਹੀਦਾ।
ਤੁਸੀਂ ਵੀ ਇੱਧਰ ਇੱਕ ਪਲਾਸਟਿਕ ਹਟਾਓ ਤੇ ਭਵਿੱਖ ਬਚਾਓ ਦੀ ਗੱਲ ਕਰ ਰਹੇ ਹੋ, ਕਿੱਦਾਂ ਲੱਗ ਰਿਹਾ ਕਿ ਕਿੰਨਾ ਕੁ ਅਵੇਅਰ ਹੋਣਾ ਚਾਹੀਦਾ ਲੋਕਾਂ ਨੂੰ, ਕਿਉਂਕਿ ਹੁਣ ਬਹੁਤ ਜ਼ਿਆਦਾ ਲੋੜ ਹੋ ਗਈ ਹੈ, ਜੋ ਥੈਲੀਆਂ ਜਿਹੜੀਆਂ ਬ- ਹਰ ਅ, ਖਾਸ ਕਰ ਲੁਧਿਆਣਾ ਦੀ ਗੱਲ ਕਰੀਏ, ਹਰ ਸਬਜ਼ੀ ਮੰਡੀ ਜਿਹੜੀ ਮੰਡੀਆਂ ਲੱਗਦੀਆਂ ਥੋਕ ਵਿੱਚ ਉੱਥੇ ਜਿਹੜਾ ਇਹਦਾ ਇਸਤੇਮਾਲ ਹੋ ਰਿਹਾ।
ਅਸੀਂ ਤਾਂ ਦੇਖੋ ਜੀ ਸਾਰਿਆਂ ਨੂੰ ਰੋਕ ਹੀ ਰਹੇ ਹਾਂ, ਹੁਣ ਲੋਕੀ ਸਮਝਣ ਤਾਂ ਜ਼ਿਆਦਾ ਚੰਗੀ ਗੱਲ ਆ।
ਹੂੰ
ਬਸ ਇਹੀ ਕਹਿਣਾ ਚਾਹੂੰਗਾ ਮੈਂ ਤਾਂ।
ਬਿਲਕੁਲ, ਜੋ ਹੈ ਸਮਝਣ ਦੀ ਲੋੜ ਹੈ, ਕਿਉਂਕਿ ਪਲਾਸਟਿਕ ਦੀਆਂ ਜਿਹੜੀਆਂ ਥੈਲੀਆਂ ਨੇ ਖਾਸ ਤੌਰ ਤੇ ਉਹਨਾਂ ਨਾਲ ਪਰਿਆਵਰਨ ਨੂੰ ਕਾਫੀ ਨੁਕਸਾਨ ਪਹੁੰਚ ਰਿਹਾ ਤੇ ਜਿਹੜੀ ਸਿਹਤ ਜਿਹੜੀ ਲੋਕਾਂ ਦੀ ਉਹਨਾਂ ਨੂੰ ਵੀ ਜੋ ਹੈ ਨੁਕਸਾਨ ਪਹੁੰਚਦਾ, ਤੇ ਇਹ ਬਹੁਤ ਅੱਛਾ ਜੋ ਹੈ ਇੱਕ ਉਪਰਾਲਾ ਜਿਹੜਾ ਇਹਨਾਂ ਵੱਲੋਂ ਕੀਤਾ ਜਾ ਰਿਹਾ। ਵੀ ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਸਵਿਚ ਫੋਰ ਚੇਂਜ ਜਿਹੜੀ ਇਹ ਸੰਸਥਾ ਹੈ, ਜਿਹੜੀ ਫਾਊਂਡੇਸ਼ਨ ਨੇ, ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ, ਲੋਕਾਂ ਨੂੰ ਸਮਝਾਇਆ ਜਾ ਰਿਹਾ ਤੇ ਇਸ ਵੀਡੀਓ ਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨ ਦੀ ਲੋੜ ਹੈ, ਕਿਉਂਕਿ ਇਹ ਜਿਹੜਾ ਮੈਸੇਜ ਹੈ ਲੈ ਕੇ ਚੱਲੇ ਨੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚੇ ਤੇ ਉਹ ਜੋ ਅਵੇਅਰ ਹੋਣ ਤੇ ਪਲਾਸਟਿਕ ਤੋਂ ਜੋ ਹੈ ਦੂਰ ਰਹਿ ਕੇ ਉਹ ਧਰਤੀ ਨੂੰ ਵੀ ਬਚਾਉਣ ਤੇ ਆਪਣੀ ਲੋਕਾਂ ਦੀ ਸਿਹਤ ਨੂੰ ਵੀ ਜੋ ਹੈ ਬਚਾਉਣ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਵੀਰ ਰਾਏ, ਸੁਰਖਾਬ ਤੇ ਰਹਿਮਤ ਟੀਵੀ, ਲੁਧਿਆਣਾ।